ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਪੁਦੀਨਾ। ਪੁਦੀਨੇ ਦੀ ਚਟਨੀ ਗਰਮੀ ਦੇ ਵਿੱਚ ਬਹੁਤ ਹੀ ਫਾਇਦੇਮੰਦ ਹੁੰਦੀ ਹੈ। ਇਹਦੇ ਨਾਲ ਆਪਣੇ ਬਹੁਤ ਠੰਡਕ ਪੈਦਾ ਹੁੰਦੀ ਹੈ ਜਦੋਂ ਆਪਾਂ ਖਾਂਦੇ ਹਾਂ, ਤੇ ਹੋਰ ਵੀ ਇਹ ਪੇਟ ਦੇ ਸਾਰੇ ਰੋਗ ਦੂਰ ਕਰਦਾ। ਜਿਨ੍ਹਾਂ ਨੂੰ ਕਬਜ਼ ਰਹਿੰਦੀ ਆ, ਬਦਹਜ਼ਮੀ ਰਹਿੰਦੀ ਆ, ਪੇਟ ਖਰਾਬ ਰਹਿੰਦਾ ਜਾਂ ਅਫਾਰਾ ਹੁੰਦਾ, ਇਹ ਸਾਰਿਆਂ ਤੋਂ ਪੁਦੀਨਾ ਬਹੁਤ ਵਧੀਆ ਹੁੰਦਾ। ਤੇ ਅੱਜ ਵੈਸੇ ਵੀ ਮਾਹੌਲ ਥੋੜ੍ਹਾ ਜਿਹਾ ਗਰਮ ਆ, ਤੁਹਾਨੂੰ ਵੀ ਪਤਾ ਵਾ ਵੀ ਸਾਇਰਨ ਵੱਜ ਰਹੇ ਨੇ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਤੇ ਆਪਾਂ ਕੋਠੇ ਤੇ ਆਏ ਆ ਪੁਦੀਨਾ ਤੋੜਨ। ਮਿਹਰ ਰੱਖੇ ਪਰਮਾਤਮਾ ਸਭ ਤੇ। ਤੇ ਸਾਰਿਆਂ ਨੂੰ ਆਪਦੇ ਘਰ ਵਿੱਚ ਪੁਦੀਨਾ ਵੀ ਜ਼ਰੂਰ ਲਾਉਣਾ ਚਾਹੀਦਾ ਵੀ ਆਪਣੇ ਪੁਦੀਨਾ ਕੰਮ ਦੀ ਚੀਜ਼ ਆ। ਬਾਕੀ ਮੈਂ ਬਾਹਲਾ ਨਹੀਂ ਕਹਿ ਸਕਦੀ ਕੁਛ ਵੀ ਇਹਦੇ ਬਾਰੇ, ਵੀ ਪੁਦੀਨੇ ਬਾਰੇ ਤਾਂ ਬਹੁਤ ਕੁਛ ਕਹਿ ਸਕਦੀ ਹਾਂ, ਪਰ ਹੋਰ ਮਾਹੌਲ ਬਾਰੇ ਨਹੀਂ ਆਪਾਂ ਕਹਿ ਸਕਦੇ ਕੁਛ ਵੀ। ਇਹ ਪਰਮਾਤਮਾ ਸਾਰਿਆਂ ਨੂੰ ਸੁਮੱਤ ਬਖਸ਼ੇ, ਤੰਦਰੁਸਤੀ ਬਖਸ਼ੇ ਤੇ ਪੁਦੀਨਾ ਜ਼ਰੂਰ ਘਰਾਂ ਵਿੱਚ ਹੁਣ ਲਗਾ ਲੈਣਾ ਚਾਹੀਦਾ ਆਪਾਂ ਨੂੰ। ਜਿਹਨੇ ਨਹੀਂ ਲਾਇਆ ਉਹ ਵੀ ਲਾ ਲਓ। ਜਿਵੇਂ ਆਪਣੇ ਵੇਸਟ ਡੱਬੇ ਪਏ ਨੇ ਘਰਾਂ ਦੇ ਵਿੱਚ, ਉਹਨਾਂ ਦੇ ਵਿੱਚ ਲਾ ਲਓ, ਜਾਂ ਜੁੱਤੀਆਂ ਵਾਲੇ ਡੱਬੇ ਆ, ਉਹਨਾਂ ਵਿੱਚ ਹੀ ਥੋੜ੍ਹੀ ਜਿਹੀ ਮਿੱਟੀ ਪਾ ਕੇ ਤੇ ਰੇਤ ਮਿਲਾ ਕੇ ਲਾ ਲਓ। ਪੁਦੀਨਾ ਹੁਣ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਹੋ ਜਾਂਦਾ ਵਾ, ਤੇ ਕਿਰਪਾ ਕਰਕੇ ਪੁਦੀਨਾ ਲਾਓ ਤੇ ਚਟਨੀ ਕੁੱਟ-ਕੁੱਟ ਕੇ ਹੀ ਰੋਟੀ ਖਾ ਲਾਂਗੇ, ਮਾਹੌਲ ਜ਼ਿਆਦਾ ਹੋ ਗਿਆ ਤਾਂ। ਤੇ ਵੈਸੇ ਵੀ ਪੁਦੀਨਾ ਗਰਮੀ ਦੇ ਵਿੱਚ ਠੰਡਕ ਹੀ ਪਹੁੰਚਾਉਂਦਾ, ਦਿਮਾਗ ਨੂੰ ਵੀ ਠੰਡਕ, ਮਿਹਦੇ ਲਈ ਵੀ ਚੰਗਾ ਹੁੰਦਾ। ਬਸ ਪਾਣੀ ਦੀ ਘਾਟ ਪੁਦੀਨੇ ਨੂੰ ਬਿਲਕੁਲ ਨਹੀਂ ਹੋਣ ਦੇਣੀ, ਹਮੇਸ਼ਾ ਇਹਦੀਆਂ ਜੜ੍ਹਾਂ ਇਸ ਤਰ੍ਹਾਂ ਗਿੱਲੀਆਂ ਹੀ ਰੱਖਣੀਆਂ। ਤੇ ਮੈਂ ਵੀ ਹੁਣ ਪਾਣੀ ਪਾਉਣ ਆਏ ਆ ਵੀ ਜਲਦੀ ਜਲਦੀ ਪਾਣੀ ਪਾ ਆਈਏ ਤੇ ਨਾਲੇ ਪੁਦੀਨਾ ਤੋੜ ਲਿਆਈਏ। ਪੁਦੀਨੇ ਦੀ ਚਟਨੀ ਬਣਾਉਣੀ ਅੱਜ, ਤੇ ਨਾਲੇ ਮੈਂ ਕਿਹਾ ਚੱਲ ਵੀਡੀਓ ਬਣਾ ਲੈਂਦੇ ਆ, ਸਾਰਿਆਂ ਨੂੰ ਵੀ ਪੁਦੀਨਾ ਬੀਜਣ ਵਾਸਤੇ ਵੀ ਕਹਿ ਦਈਏ ਵੀ ਜ਼ਰੂਰ ਬੀਜੋ ਸਾਰੇ ਜਾਣੇ ਪੁਦੀਨਾ। ਪੁਦੀਨੇ ਵਿੱਚ ਪਾਣੀ ਦੀ ਘਾਟ ਨਹੀਂ ਹੋਣ ਦੇਣੀ। ਚਟਨੀ ਬਣਾਉਣੀ ਹੈ ਤੇ ਇਸ ਤਰ੍ਹਾਂ ਆਪਣਾ ਜਿਵੇਂ ਇਹਦਾ ਦੇਖੋ ਗਮਲਾ, ਤੇ ਇਹਦੇ ਉੱਪਰ ਇੰਨਾ ਜ਼ਿਆਦਾ ਪੁਦੀਨਾ ਫੈਲਿਆ ਹੋਇਆ ਵਾ ਪੂਰਾ। ਆਪਾਂ ਇਹਨੂੰ ਇੱਥੋਂ ਟੂਸਿਆਂ ਤੋਂ ਪੁਦੀਨਾ ਤੋੜਨਾ, ਜਿੱਦਾਂ ਬਣਿਆ ਹੁੰਦਾ ਨਾ ਪੂਰਾ, ਉੱਪਰੋਂ ਉੱਪਰੋਂ ਤੋੜ ਲਓ ਤੇ ਫੇਰ ਇਹ ਜ਼ਿਆਦੇ ਜ਼ਿਆਦੇ ਵੱਧਦਾ ਵਾ, ਉਨਾ ਹੀ ਜ਼ਿਆਦੇ ਖਿੜੂਗਾ, ਉਨੀਆਂ ਜ਼ਿਆਦੇ ਟਾਹਣੀਆਂ ਇਹਦੀਆਂ ਮਤਲਬ ਬਣਨਗੀਆਂ। ਇਸ ਤਰ੍ਹਾਂ ਦੇਖੋ, ਜਿਵੇਂ ਆਪਾਂ ਇੱਥੋਂ ਤੋੜੀ ਹੋਈ ਸੀ ਪਹਿਲਾਂ, ਆਹ ਤੋੜਦੇ ਨਾ, ਇੱਥੋਂ ਕਲੀਆਂ ਇੱਦਾਂ ਹੋਰ ਭਾਰੀ ਹੋਈ ਜਾਂਦਾ ਇਸ ਤਰ੍ਹਾਂ। ਤੇ ਹੁਣ ਆਪਾਂ ਭੂਕਾਂ ਤੋੜ ਲਈਏ, ਨਾਲੇ ਹਰੀਆਂ ਮਿਰਚਾਂ। ਆਪਾਂ ਜਦੋਂ ਟੈਰਸ ਗਾਰਡਨ ਤੇ ਸਬਜ਼ੀਆਂ ਬੀਜੀਆਂ ਹੁੰਦੀਆਂ ਨਾ ਆਪਣੇ, ਇਸ ਤਰ੍ਹਾਂ ਜਦੋਂ ਕਦੇ ਵੀ ਮੁਸੀਬਤ ਆਉਂਦੀ ਆ ਤੇ ਆਪਾਂ ਨੂੰ ਫਿਰ ਆਪਦਾ ਨਾ ਟੈਰਸ ਗਾਰਡਨ ਬਹੁਤ ਯਾਦ ਆਉਂਦਾ ਵੀ ਭੱਜ ਕੇ ਆਪਾਂ ਹਰੀਆਂ ਮਿਰਚਾਂ, ਪੁਦੀਨਾ ਤੋੜ ਲਿਆਈਏ, ਚਟਨੀ ਕੁੱਟ ਕੇ ਖਾ ਲਾਂਗੇ। ਵੈਸੇ ਤੇ ਮੇਰਾ ਨਾ ਪਿਆਜ਼ ਪੱਟਣ ਨੂੰ ਵੀ ਜੀ ਕਰਿਆ ਆ, ਪਰ ਮੈਂ ਕਹਿੰਦੀ ਹਾਂ ਬਹੁਤ ਵੱਡੇ ਹੋਣੇ ਆ ਪਿਆਜ਼। ਦੇਖੋ ਕਿੰਨੇ ਵੱਡੇ ਵੱਡੇ ਹੋ ਰਹੇ ਨੇ। ਤੇ ਇਸ ਤਰ੍ਹਾਂ ਆਪਾਂ ਸਾਰੀਆਂ ਸਬਜ਼ੀਆਂ ਹੁਣ ਵੀ ਲਗਾ ਸਕਦੇ ਹਾਂ। ਹਲੇ ਸਾਰਾ ਮਾਹੌਲ ਠੀਕ ਆ ਤੇ ਠੀਕ ਹੀ ਰਵੇ, ਪਰਮਾਤਮਾ ਤੰਦਰੁਸਤੀ ਬਖਸ਼ੇ, ਇਹਨਾਂ ਨੂੰ ਵੀ ਸੁਮੱਤ ਬਖਸ਼ੇ। ਸਾਰੇ ਲੋਕਾਂ ਦੀ ਤੰਦਰੁਸਤੀ ਪਰਮਾਤਮਾ ਦੇ ਵੱਸ 'ਚ ਆ ਤੇ ਸਾਰੇ।